ਦੇਖੋ ਇਸ ਤਰ੍ਹਾਂ ਜੇ ਮੈਂ ਆਪਣੇ ਆਪ ਤੇ ਹੰਕਾਰ ਨਹੀਂ ਕਰਨਾ ਚਾਹੁੰਦਾ ਮੈਂ ਗੁਰੂ ਘਰ ਦਾ ਕੁੱਕਰ ਆ ਇਹ ਗੁਰੂ ਸਾਹਿਬ ਦੀ ਬਖਸ਼ਿਸ਼ ਨੇ ਜੋ ਹੋਣਾ ਹੋਣਾ ਵਾ ਮੈਂ ਅੱਜ ਕਹਿੰਦਾ ਜੀ ਮੈਂ ਮੈਂ ਐ ਕਰਦੇ ਕਿੰਨਾ ਕੁ ਵਿਸ਼ਵਾਸ ਮੈਂ ਕਿੰਨੇ ਪਰਸੈਂਟ ਵਿਸ਼ਵਾਸ ਵਿਸ਼ਵਾਸ ਤੇ ਭਾਈ 200% ਆ ਜਿੰਨਾ ਉਤ ਤੋਂ 200 ਕਰਦਾ ਹਾਂ ਯਾਨੀ ਬਿਲਕੁਲ ਜੀ ਬਿਲਕੁਲ ਜਿੰਨਾ ਮਾਨ ਸਤਕਾਰ ਭਾਈ ਕਿਸੇ ਪਾਰਟੀ ਨੂੰ ਜਾ ਕੇ ਵੇਖੋ ਕਿਸੇ ਦੀ ਗੱਲ ਸਰੋਪਾ ਪਾਉਂਦੇ ਆ ਕਿਸੇ ਨੂੰ ਫੁੱਲਾਂ ਦੀ ਵਰਖਾ ਕਰਦੇ ਆ ਕਿਤੇ ਹੁੰਦੀ ਆ ਮੈਂ ਕੋਈ ਰਾਇ ਨਹੀਂ ਦਿੱਤੀ ਕਾ ਮੈਂ ਕੋਈ ਪਿੱਛੋ ਇਹਨਾਂ ਨੂੰ ਜਾਣਨਾ ਪਛੋਕੜ ਮੈਂ ਇਹਨਾਂ ਦਾ ਜਾਣਦਾ ਵਾਂ ਸਿਰਫ ਕੀਤੇ ਕਰਕੇ ਉਹਨਾਂ ਨੂੰ ਪਤਾ ਕਿ ਪੰਥ ਦਾ ਦ ਇੱਥੇ ਜਿਮਣੀ ਚੋਨ ਚੱਲਦੀ ਵੀ ਹੈਣਾ ਆ ਪਿਛਲੇ ਸੰਡੇ ਦੀ ਗੱਲ ਮੈਂ ਸਮਾਣੇ ਪਹੁੰਚਿਆ ਤੇ ਸਮਾਣੇ ਮੈਨੂੰ ਪਤਾ ਕੀ ਪੁੱਛਦੇਵੇ ਤੇਰੀ ਤੇ ਭਰਾ ਜਿਮਣੀ ਚੋਨ ਲੜਨੀ ਚਾਹੁੰਦੀ ਤੂੰ ਇੱਥੇ ਹੀ ਕਰਨ ਨੇ ਮੈਂ ਕਿਹਾ ਭਰਾ ਮੇਰੀ ਸੁਣੋ ਗੱਲ ਜਿਮਣੀ ਚੋਨ ਚ ਮੈਂ ਕੀ ਲੈਣਾ ਮੇਰੇ ਗੁਰੂ ਦੀ ਬੇਪੱਤ ਹੋਈ ਜਾਵੇ ਹੈਨਾ ਮੇਰੇ ਪਿਓ ਦੀ ਪਾਗ ਲੱਥੀ ਹੋਵੇ ਤੇ ਮੈਂ ਜਿਮਣੀ ਚੋਨ ਲੜਾਂਗਾ ਮੈਂ ਕਿਹ ਕੰਮ ਕੋਈ ਨਹੀਂ ਹੁੰਦਾ ਵਿਆ ਤੇ ਨਾ ਮੇ ਕੋ ਹੋਣਾ ਜਿਹੜੇ ਮੁੱਦੇ ਰੱਖੇ ਜਿਹੜੇ ਮੁੱਦਿਆਂ ਦੇ ਵਿੱਚ ਚੋਨ ਲੜਨੀ ਹੈ ਉਹ ਮੁੱਦੇ ਮੇਰੇ ਵਾਸਤੇ ਪਹਿਲ ਦੀ ਆਧਾਰ ਤੇ ਆ ਕੱਲ ਜਿਪੌੜੀਆਂ ਚੜ ਜਾਂਦੇ ਹਾਂ ਆਵਾਜ਼ بلند ਹੋਊਗੀ ਇਸੇ ਤਰ੍ਹਾਂ ਪੰਜਾਬ ਦੀ ਨੌਜਵਾਨੀ ਦੀ ਨੌਜਵਾਨੀ ਦਾ ਜੋ ਘਾਣ ਹੋਇਆ ਖਾਸ ਕਰਕੇ ਸੂਬਾ ਸੂਬਾ ਬੇਸਕ ਇਸ ਦੁਨੀਆ ਤੇ ਨਹੀਂ ਗਾ ਪਰ ਸੋਧਣ ਵਾਲਾ ਵੀ ਤੁਹਾਡਾ ਭਰਾ ਹੀ ਸੀ ਹਨਾ ਉਹੋ ਜੇ ਕਈ ਸੂਬੇ ਆ ਜਿਹੜੇ ਜਿਵੇਂ ਤੁਰੇ ਫਿਰਦੇ ਆ ਉਹਨਾਂ ਨੂੰ ਸਜਾਵਾਂ ਤੋਂ ਆਉਣ ਦੀ ਪਹਿਲ ਕਦਮੀ ਕਰੋਗੇ ਸਾਰਾ ਕੁਝ ਪੰਜਾਬ ਦੇ ਵਿੱਚ ਨਸ਼ਾ ਵਾ ਬੇਰੁਜ਼ਗਾਰੀ ਆ ਬਿਲਕੁਲ ਜੀ ਬਿਲਕੁਲ ਜਿੰਨੇ ਵੀ ਪੰਜਾਬ ਦੇ ਮੁੱਦੇ ਆ ਚਾਹੇ ਨਸ਼ੇ ਦਾ ਮੁੱਦਾ ਵਾ ਚਾਹੇ ਬੇਦਬੀ ਦਾ ਮੁੱਦਾ ਹੈ ਚਾਹੇ ਕਿਸਾਨਾਂ ਦਾ ਮੁੱਦਾ ਵਾ ਕੋਈ ਵੀ ਮੁੱਦਾ ਲਾਓ ਪੰਜਾਬ ਦਾ ਪੰਜਾਬ ਵਾਸਤੇ ਖਲੋਤੇ ਆ ਤੇ ਪੰਜਾਬ ਵਾਸਤੇ ਜੀਣਾ ਪੰਜਾਬ ਵਾਸਤੇ ਮਰਨਾ ਵਾ ਇਹ ਜਿੰਨੇ ਵੀ ਸੀਨੀਅਰ ਚ ਸਾਹ ਹਨ ਇਹ ਪੰਜਾਬ ਵਾਸਤੇ